ਗੱਲ ਕਰਾਂਗੇ ਅਗਲੀ ਖਬਰ ਬਾਰੇ। ਦੇਸ਼ ਦਾ ਅੰਨਦਾਤਾ ਕਿਸਾਨ ਜੋ ਕਿ ਕਦੇ ਸਰਕਾਰ ਦੀ ਅਣਦੇਖੀ ਦਾ ਸ਼ਿਕਾਰ ਹੁੰਦਾ ਹੈ ਤਾਂ ਕਦੇ ਮੌਸਮ ਦੀ ਮਾਰ ਦਾ, ਪਰ ਹੁਣ ਪਠਾਨਕੋਟ ਵਿਖੇ ਬੀਤੇ ਦਿਨੀ ਖੇਤਾਂ ਦੇ ਵਿੱਚੋਂ ਨਿਕਲ ਰਹੀਆਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਸ਼ਾਰਟ ਸਰਕਟ ਹੋਣ ਦੀ ਵਜ੍ਹਾ ਕਰਕੇ ਟੋਲ ਪਲਾਜ਼ਾ ਨੇੜੇ ਕਿਸਾਨ ਦੀ ਵੀਹ ਏਕੜ ਦੇ ਕਰੀਬ ਕਣਕ ਦੀ ਖੜੀ ਫਸਲ ਸੜ ਕੇ ਸੁਆਹ ਹੋ ਗਈ ਹੈ, ਜਿਸ ਕਰਕੇ ਕਿਸਾਨ ਤੇ ਉਸਦੇ ਪਰਿਵਾਰ ਦੇ ਵਿੱਚ ਕਾਫੀ ਦੁੱਖ ਹੈ। ਪਰ ਅੱਜ ਕੈਬਨਿਟ ਮੰਤਰੀ Lal Chand kataruchakk ਦੇ ਵੱਲੋਂ ਉਸ ਜਗ੍ਹਾ ਦਾ ਦੌਰਾ ਕਰਕੇ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਕਿਸਾਨ ਨੂੰ ਮੁਆਵਜ਼ਾ ਦੇਣ ਦੀ ਗੱਲ ਕਹੀ ਗਈ ਹੈ।
ਦੀ ਜੋ ਕਹਾਣੀ ਪਰਸੋਂ ਸਾਡੇ ਪਿੰਡ ਵਿੱਚ ਵਾਪਰੀ, ਬਹੁਤ ਹੀ ਦੁਖਦਾਈ ਸੀ, ਕਿਉਂਕਿ ਕਿਸਾਨ ਨੇ ਜੋ ਆਪਣੀ ਫਸਲ ਬੀਜੀ ਸੀ, ਆਪਣੇ ਪੁੱਤਾਂ ਵਾਂਗ ਪਾਲੀ ਸੀ, ਜਦੋਂ ਮੌਕੇ ਤੇ ਉਹਦਾ ਫਲ ਲੈਣ ਦਾ ਮੌਕਾ ਆਇਆ ਤਾਂ ਅੱਗ ਨੇ ਉਸ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਦਾ ਸ਼ਾਰਟ ਸਰਕਟ ਜੋ ਹੈ ਉਹ ਬਿਜਲੀ ਖੰਭਿਆਂ ਤੋਂ ਹੋਇਆ। ਥੱਲੇ ਚੰਗਿਆੜਾ ਡਿੱਗਣ ਦੇ ਨਾਲ ਅੱਗ ਨੇ ਆਪਣੀ ਰਫ਼ਤਾਰ ਫੜ ਲਈ, ਜਿਸ ਦੇ ਵਿੱਚ ਘੱਟੋ ਘੱਟ ਵੀ ਪੰਦਰਾਂ ਵੀਹ ਕਿੱਲੇ ਫਸਲ ਦਾ ਨੁਕਸਾਨ ਹੋਇਆ। ਤੇ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਹਰ ਕਿਸਾਨ ਜੋ ਹੈ ਨਾ, ਕੋਈ ਇੰਨਾ ਵੱਡਾ ਜਿਗਰਾ ਨਹੀਂ ਰੱਖਦਾ, ਕਿਉਂਕਿ ਉਸਨੇ ਆਪਣੇ ਪੁੱਤਾਂ ਵਾਂਗ ਪਾਲੀ ਹੋਈ ਫਸਲ ਨੂੰ ਬੜੇ ਹੀ ਚਾਵਾਂ ਸੱਧਰਾਂ ਨਾਲ ਪਾਲਿਆ ਹੁੰਦਾ ਸੀ, ਤੇ ਜੇਕਰ ਮੌਕੇ ਦੇ ਆਣ ਆਣ ਕਰਕੇ ਉਹ ਸੱਧਰਾਂ ਉੱਤੇ ਪਾਣੀ ਫਿਰ ਜਾਵੇ ਤਾਂ ਕਿਸਾਨ ਨੂੰ ਇਸ ਮੌਕਾ ਸੰਭਾਲਣਾ ਬਹੁਤ ਹੀ ਔਖਾ ਹੁੰਦਾ ਹੈ, ਕਿਉਂਕਿ ਇਸ ਦੇ ਨਾਲ ਜੋ ਜ਼ਿਮੀਂਦਾਰ ਹੈ ਉਸ ਦਾ ਲੱਕ ਟੁੱਟ ਕੇ ਰਹਿ ਜਾਂਦਾ ਹੈ, ਕਿਉਂਕਿ ਉਸਨੇ ਕਈ ਆਸਾਂ ਉਮੀਦਾਂ ਲਗਾਈਆਂ ਹੁੰਦੀਆਂ ਹਨ ਕਿ ਮੈਂ ਇਸ ਦੇ ਨਾਲ ਕੋਈ ਹੋਰ ਨਾ ਕੋਈ ਹੋਰ ਕੋਈ ਕੰਮ ਕਰਾਂਗਾ ਜਿਸ ਨਾਲ ਮੇਰੀ ਘਰ ਦਾ ਗੁਜ਼ਾਰਾ ਸੁਚੱਜੇ ਢੰਗ ਨਾਲ ਚੱਲ ਸਕੇ। ਪਰ ਇਹ ਕੁਦਰਤੀ ਆਫਤ ਵੀ ਹੈ ਤੇ ਬਿਜਲੀ ਬੋਰਡ ਦੀ ਨਲਾਇਕੀ ਵੀ ਹੈ ਕਿ ਉਹਨਾਂ ਨੂੰ ਚਾਹੀਦਾ ਹੈ ਕਿ ਜਦੋਂ ਫਸਲ ਪੱਕ ਜਾਂਦੀ ਹੈ ਤਾਂ ਲਾਈਟ ਨੂੰ ਘੱਟੋ ਘੱਟ ਸਵੇਰੇ ਸਵਖਤੇ ਹੀ ਬੰਦ ਕਰ ਦਿਆ ਕਰਨ ਤੇ ਰਾਤ ਨੂੰ ਦੇਰ ਛੱਡਣ ਦੇਰ ਬਾਅਦ ਹੀ ਛੱਡਣ, ਕਿਉਂਕਿ ਇਸ ਨਾਲ ਬਹੁਤ ਹੀ ਘਟਨਾਵਾਂ ਹੋਈਆਂ ਨੇ, ਇਹ ਸਾਰੇ ਜਾਣਦੇ ਹਾਂ। ਅਸੀਂ ਸਰਕਾਰ ਨੇ ਸਰਕਾਰ ਕੋਲੋਂ ਇਹੀ ਮੰਗ ਕੀਤੀ, ਕਿਉਂਕਿ ਸਾਡੇ ਪਿੰਡ ਦੇ ਲਾਗੇ ਹੀ ਕਟਾਰੂਚੱਕ ਪਿੰਡ ਹੈ, ਉਸ ਤੇ ਸਾਡੇ ਮੰਤਰੀ ਹਨ, ਮੰਤਰੀ ਲਾਲ ਚੰਦ ਸਾਹਿਬ ਜੀ, ਜੋ ਮੌਕੇ ਤੇ ਆ ਕਰਕੇ ਉਹਨਾਂ ਨੇ ਖੇਤ ਵਿੱਚ ਮੁਆਇਨਾ ਕੀਤਾ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਤੁਹਾਨੂੰ ਜ਼ਰੂਰ ਜੋ ਬਣਦਾ ਇਸ ਦਾ ਮੁਆਵਜ਼ਾ ਹੈ ਉਹ ਦੇਵਾਂਗੇ।
ਨਹੀਂ, ਬਿਲਕੁਲ ਬੜਾ ਇਹ ਦੁਖਦਾਇਕ ਘਟਨਾ ਵਾਪਰੀ ਆ, ਔਰ ਕਿਉਂਕਿ ਇਹ ਜਿਹੜਾ ਲਗਭਗ ਰਸਪਾਲਮਾ ਪਿੰਡ ਦੀ ਜ਼ਮੀਨ ਆ ਔਰ ਅੰਦਾਜ਼ਨ ਵੀਹ ਕਿੱਲੇ ਦੇ ਕਰੀਬ ਜਿਹੜੀ ਇਹ ਫਸਲ ਜਿਹੜੀ ਸੜ ਕੇ ਸੁਆਹ ਹੋਈ ਹੈ ਸ਼ਾਰਟ ਸਰਕਟ ਦੇ ਨਾਲ। ਸੋ ਮੈਂ ਕੱਲ੍ਹ ਹੀ ਮਾਨਯੋਗ ਡਿਊਟੀ ਕਮਿਸ਼ਨਰ ਜੀ ਨੂੰ ਫੋਨ ਲਾਇਆ ਸੀਗਾ ਵੀ ਇਸ ਪਿੰਡ ਦੇ ਅੰਦਰ ਜਾਂ ਹੋਰ ਵੀ ਜ਼ਿਲ੍ਹੇ 'ਚ ਜਿੱਥੇ ਕਿਤੇ ਵੀ ਇਸ ਕਿਸਮ ਦੀਆਂ ਆਗਜ਼ਨੀ ਦੀਆਂ ਘਟਨਾਵਾਂ ਵਾਪਰੀਆਂ ਨੇ ਜਿਹਦੇ ਨਾਲ ਫਸਲਾਂ ਦਾ ਨੁਕਸਾਨ ਹੋਇਆ, ਉਹਦੀ ਬਕਾਇਦਾ ਮਤਲਬ ਕਰਕੇ ਇਨਵੈਸਟੀਗੇਸ਼ਨ ਤੇ ਜੋ ਅਸੈਸਮੈਂਟ ਬਣਦੀ ਹੈ ਨੁਕਸਾਨ ਦੀ, ਉਹ ਸਰਕਾਰ ਨੂੰ ਭੇਜੀ ਜਾਵੇ। ਸੋ ਕੱਲ੍ਹ ਹੀ ਮੈਂ ਫੋਨ ਲਾਇਆ ਸੀਗਾ ਤੇ ਕੱਲ੍ਹ ਹੀ ਇਸ ਥਾਂ ਦੇ ਉੱਤੇ ਜਿਹੜੀ ਟੀਮ ਹੈ ਡੀ ਸਾਹਿਬ ਨੇ ਭੇਜੀ ਆ ਔਰ ਉਹਦਾ ਬਕਾਇਦਾ ਅਸੈਸਮੈਂਟ ਬਣਾ ਕੇ ਅੱਜ ਵੀ ਮੇਰੇ ਨਾਲ ਬਿਜਲੀ ਬੋਰਡ ਦੇ ਅਫਸਰ ਆਏ ਨੇ ਔਰ ਮਹਿਕਮਾ ਮਾਲ ਦੇ ਨੇ। ਸੋ ਅਸੀਂ ਮੌਕੇ ਦੇ ਇੱਥੇ ਆਏ ਆ ਤਾਂ ਜੋ ਮੌਕੇ ਦਾ ਇਹਦਾ ਜਿਹੜਾ ਕੱਲ੍ਹ ਦਾ ਇਹਨਾਂ ਨੇ ਅਸੈਸਮੈਂਟ ਲਾਈ ਆ, ਇਹਨੂੰ ਹੋਰ ਥੋੜ੍ਹਾ ਜਿਹਾ ਮਤਲਬ ਨੇੜਿਓਂ ਦੇਖਿਆ ਜਾਵੇ। ਸੋ ਕਿਸੇ ਵੀ ਕਿਸਮ ਦੀ ਇਸ ਕਿਸਮ ਦੀਆਂ ਜਿਹੜੀਆਂ ਉਹ ਆਗਜ਼ਨੀ ਦੀਆਂ ਘਟਨਾਵਾਂ ਵਾਪਰਦੀਆਂ ਨੇ, ਉਹ ਵੱਡਾ ਨੁਕਸਾਨ ਆ। ਸੋ ਹਰ ਕਿਸਾਨ ਦੀ ਜਿਹਦੀ ਫਸਲ ਸੜ ਕੇ ਸੁਆਹ ਹੋਈ ਆ, ਉਹਨੂੰ ਪ੍ਰੋਪਰ ਜੋ ਬਣਦਾ ਮੁਆਵਜ਼ਾ, ਕਿਉਂਕਿ ਉਹਦਾ ਦੋਸ਼ ਨਹੀਂ, ਉਹਨੇ ਫਸਲ ਪਾਲੀ ਆ, ਬੀਜ ਪਾਏ ਆ, ਲਗਾਤਾਰ ਮਿਹਨਤ ਕੀਤੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵਚਨਬੱਧ ਨੇ। ਸੋ ਜੋ ਵੀ ਇਹਦਾ ਬੈਨੀਫਿਟ ਹੋਣਾ ਸੀਗਾ, ਜਿਹੜਾ ਨੁਕਸਾਨਿਆ ਗਿਆ, ਉਹ ਸਰਕਾਰ ਵੱਲੋਂ ਭਰਪਾਈ ਅਸੀਂ ਕਰਵਾਵਾਂਗੇ ਇਹਨਾਂ ਨੂੰ।